Punjab Bhajpa ਪ੍ਰਧਾਨ Ashwani Sharma ਨੇ bjp ਅਤੇ akali dal ਦੇ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਚੱਲ ਰਹੀਆਂ ਸਨ bjp ਅਤੇ akali dal ਦੇ ਗੱਠਜੋੜ ਨੂੰ ਲੈ ਕੇ, ਕਾਫੀ ਜਿਹੜਾ ਬਾਜ਼ਾਰ ਦੇ ਵਿੱਚ, ਸਿਆਸੀ ਬਾਜ਼ਾਰ ਦੇ ਵਿੱਚ ਹਲਚਲ ਦੇਖੀ ਜਾ ਰਹੀ ਸੀ, ਪਰ ਇਸ ਨੂੰ ਲੈ ਕੇ ਹੁਣ Ashwani Sharma ਨੇ ਜਿਹੜਾ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਦਰਅਸਲ ਪਿਛਲੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜਾ bjp ਅਤੇ akali dal ਗੱਠਜੋੜ ਨੂੰ ਲੈ ਕੇ ਵੱਡੀ ਗੱਲ ਕਹੀ ਸੀ ਅਤੇ ਉਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਜਿਹੜਾ ਆਪਣਾ ਬਿਆਨ ਦਿੱਤਾ ਸੀ, ਪਰ ਹੁਣ ਪੰਜਾਬ ਪ੍ਰਧਾਨ bjp ਪ੍ਰਧਾਨ Ashwani Sharma ਨੇ ਸਾਰਿਆਂ ਦੇ ਬਿਆਨਾਂ ਉੱਤੇ ਪਾਣੀ ਫੇਰ ਦਿੱਤਾ ਹੈ ਅਤੇ ਇੱਕ ਵੱਡਾ ਬਿਆਨ ਹੈ ਜਿਹੜਾ ਦੇ ਦਿੱਤਾ ਹੈ। ਦਰਅਸਲ Ashwani Sharma ਨੇ ਕਿਹਾ ਕਿ 2027 ਦੀਆਂ ਚੋਣਾਂ bjp ਆਪਣੇ ਦਮ ਉੱਤੇ ਸਾਰੀਆਂ 117 ਦੀਆਂ 117 ਸੀਟਾਂ ਉੱਤੇ ਇਕੱਲਿਆਂ ਆਪਣੇ ਦਮ ਤੇ ਚੋਣ ਲੜੇਗੀ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਬੀਤੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਅਤੇ bjp ਗੱਠਜੋੜ ਹੋਣਾ ਚਾਹੀਦਾ ਤਾਂ ਜੋ 2027 ਦੀਆਂ ਚੋਣਾਂ ਜਿੱਤੀਆਂ ਜਾਣ, ਪਰ ਇਸ ਨੂੰ ਲੈ ਕੇ ਜਿਹੜਾ ਬਾਜ਼ਾਰ ਦੇ ਵਿੱਚ, ਸਿਆਸੀ ਬਾਜ਼ਾਰ ਦੇ ਵਿੱਚ, ਗਲਿਆਰੇ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਸੀ ਬਿਆਨ ਤੋਂ ਬਾਅਦ, ਪਰ ਹੁਣ ਫਿਰ ਕਿਹਾ ਜਾ ਰਿਹਾ ਹੈ ਕਿ Ashwani Sharma ਨੇ ਸਾਰਿਆਂ ਦੇ ਬਿਆਨਾਂ ਉੱਤੇ ਇੱਕ ਵਾਰ ਪਾਣੀ ਫੇਰ ਦਿੱਤਾ ਹੈ। ਦਰਅਸਲ ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ bjp ਇਕੱਲਿਆਂ ਲੜੇਗੀ ਅਤੇ ਆਪਣੇ ਦਮ ਉੱਤੇ 117 ਵਿਧਾਨ ਸਭਾ ਸੀਟਾਂ ਉੱਤੇ ਇਕੱਲਿਆਂ ਵੱਡਾ ਅੰਦੋਲਨ ਜਿਹੜਾ ਆਰੰਭ ਕਰੇਗੀ ਅਤੇ ਇਸ ਅੰਦੋਲਨ ਨੂੰ ਵੀ ਜਿੱਤੇਗੀ। ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ ਸੀ ਕਿ ਜੋ ਪਾਰਟੀ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ ਵੀ ਜਿਹੜਾ akali dal ਉਸ ਨੂੰ ਸਮਰਥਨ ਦੇਵੇਗਾ। ਪਰ ਇਸ ਦਾ ਜਿਹੜਾ ਵੱਡਾ ਜਵਾਬ ਦਿੰਦੇ Ashwani Sharma ਨੇ ਬੀਬਾ ਹਰਸਿਮਰਤ ਕੌਰ ਨੂੰ ਵੱਡਾ ਜਿਹੜਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੌਰ ਦੇ ਬਾਦਲ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ 117 ਸੀਟਾਂ ਉੱਤੇ ਇਕੱਲਿਆਂ ਆਪਣੇ ਦਮ ਉੱਤੇ ਚੋਣ ਲੜਾਂਗੇ, ਚਾਹੇ ਕੋਈ ਵੀ ਪਾਰਟੀ। ਉਹਨਾਂ ਨੇ ਫਿਲਹਾਲ ਸੱਤਾਧਾਰੀ ਪਾਰਟੀ ਉੱਤੇ ਵੀ ਜਿਹੜੇ ਤੰਜਬਾਜ਼ੀ ਕੱਸੀ ਹੈ, ਬਿਆਨਬਾਜ਼ੀ ਕੀਤੀ ਹੈ, ਪਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਨੂੰ ਲੈ ਕੇ ਅਤੇ ਬੀਬਾ ਹਰਸਿਮਰਤ ਕੌਰ ਦੇ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਖਰੀ ਰੂਪਰੇਖਾ ਬਣ ਗਈ ਸੀ, ਤਿਆਰ ਹੋ ਗਈ ਸੀ, ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਭਾਜਪਾ ਨੇ ਵੱਡਾ ਜਵਾਬ ਹੈ ਜਿਹੜਾ ਦੇ ਦਿੱਤਾ ਹੈ। ਦਰਅਸਲ ਉਹਨਾਂ ਨੇ ਕਿਹਾ ਕਿ bjp ਹੈ ਜਿਹੜਾ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਸ ਉੱਤੇ ਵੱਡਾ ਜਿਹੜਾ ਅੰਦੋਲਨ ਆਰੰਭ ਕਰਨ ਜਾ ਰਹੀ ਹੈ ਅਤੇ ਜਿਹੜੀਆਂ ਹੁਣ ਪਰਿਸ਼ਦ ਚੋਣਾਂ ਅਤੇ ਵਿਧਾਨ ਸਭਾ ਦੀ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਵੀ ਇੱਕ ਵੱਡੀ ਜਿਹੜੀ ਯੋਜਨਾ ਬੰਦੀ ਹੈ ਪੰਜਾਬ bjp ਵੱਲੋਂ ਆਰੰਭੀ ਗਈ ਹੈ ਅਤੇ ਇਸ ਉੱਤੇ ਵੀ ਜਿਹੜਾ ਪਹਿਲਾਂ ਹੀ ਮੀਟਿੰਗਾਂ ਦਾ ਦੌਰ ਹੈ ਜਿਹੜਾ ਆਰੰਭ ਹੋ ਚੁੱਕਿਆ ਹੈ। ਸੋ ਆਓ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਪੰਜਾਬ bjp ਪ੍ਰਧਾਨ Ashwani Sharma ਦਾ।
ऐसा है कि चर्चा जो पड़ी।
कैप्टन साहब एल्डर हैं, उन्होंने एक व्यक्तिगत रूप से अपना विचार रखा है, लेकिन पार्टी पहले दिन से क्लियर है, 117 सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी। मेरा इतना इस पे कहना है।
हरसिमरत बादल अगर
117 सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है उसमें लगी हुई है।
हरसिमरत बादल कहते हैं कि लड़ेंगे 2032 में भी सरकार नहीं बना पाएंगे, अगर इकट्ठे होंगे तो सरकार जरूर बनेगी।
अब वो बड़ी बहन है, मैं उस पर क्या टिप्पणी करूं, पर वो पॉलिटिशियन की जगह ज्योतिषी कैसे कब से बन गए हैं, वो नजूमी कब से हो गए हैं कि जो घोषणा कर देंगे वो।
ਪੰਜਾਬ ਭਾਜਪਾ ਪ੍ਰਧਾਨ Ashwani Sharma ਨੇ bjp ਅਤੇ akali dal ਦੇ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਚੱਲ ਰਹੀਆਂ ਸਨ bjp ਅਤੇ akali dal ਦੇ ਗੱਠਜੋੜ ਨੂੰ ਲੈ ਕੇ, ਕਾਫੀ ਜਿਹੜਾ ਬਾਜ਼ਾਰ ਦੇ ਵਿੱਚ, ਸਿਆਸੀ ਬਾਜ਼ਾਰ ਦੇ ਵਿੱਚ ਹਲਚਲ ਦੇਖੀ ਜਾ ਰਹੀ ਸੀ, ਪਰ ਇਸ ਨੂੰ ਲੈ ਕੇ ਹੁਣ Ashwani Sharma ਨੇ ਜਿਹੜਾ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਦਰਅਸਲ ਪਿਛਲੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜਾ bjp ਅਤੇ akali dal ਗੱਠਜੋੜ ਨੂੰ ਲੈ ਕੇ ਵੱਡੀ ਗੱਲ ਕਹੀ ਸੀ ਅਤੇ ਉਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਜਿਹੜਾ ਆਪਣਾ ਬਿਆਨ ਦਿੱਤਾ ਸੀ, ਪਰ ਹੁਣ ਪੰਜਾਬ ਪ੍ਰਧਾਨ bjp ਪ੍ਰਧਾਨ Ashwani Sharma ਨੇ ਸਾਰਿਆਂ ਦੇ ਬਿਆਨਾਂ ਉੱਤੇ ਪਾਣੀ ਫੇਰ ਦਿੱਤਾ ਹੈ ਅਤੇ ਇੱਕ ਵੱਡਾ ਬਿਆਨ ਹੈ ਜਿਹੜਾ ਦੇ ਦਿੱਤਾ ਹੈ। ਦਰਅਸਲ Ashwani Sharma ਨੇ ਕਿਹਾ ਕਿ 2027 ਦੀਆਂ ਚੋਣਾਂ bjp ਆਪਣੇ ਦਮ ਉੱਤੇ ਸਾਰੀਆਂ 117 ਦੀਆਂ 117 ਸੀਟਾਂ ਉੱਤੇ ਇਕੱਲਿਆਂ ਆਪਣੇ ਦਮ ਤੇ ਚੋਣ ਲੜੇਗੀ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਬੀਤੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਅਤੇ bjp ਗੱਠਜੋੜ ਹੋਣਾ ਚਾਹੀਦਾ ਤਾਂ ਜੋ 2027 ਦੀਆਂ ਚੋਣਾਂ ਜਿੱਤੀਆਂ ਜਾਣ, ਪਰ ਇਸ ਨੂੰ ਲੈ ਕੇ ਜਿਹੜਾ ਬਾਜ਼ਾਰ ਦੇ ਵਿੱਚ, ਸਿਆਸੀ ਬਾਜ਼ਾਰ ਦੇ ਵਿੱਚ, ਗਲਿਆਰੇ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਸੀ ਬਿਆਨ ਤੋਂ ਬਾਅਦ, ਪਰ ਹੁਣ ਫਿਰ ਕਿਹਾ ਜਾ ਰਿਹਾ ਹੈ ਕਿ Ashwani Sharma ਨੇ ਸਾਰਿਆਂ ਦੇ ਬਿਆਨਾਂ ਉੱਤੇ ਇੱਕ ਵਾਰ ਪਾਣੀ ਫੇਰ ਦਿੱਤਾ ਹੈ। ਦਰਅਸਲ ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ bjp ਇਕੱਲਿਆਂ ਲੜੇਗੀ ਅਤੇ ਆਪਣੇ ਦਮ ਉੱਤੇ 117 ਵਿਧਾਨ ਸਭਾ ਸੀਟਾਂ ਉੱਤੇ ਇਕੱਲਿਆਂ ਵੱਡਾ ਅੰਦੋਲਨ ਜਿਹੜਾ ਆਰੰਭ ਕਰੇਗੀ ਅਤੇ ਇਸ ਅੰਦੋਲਨ ਨੂੰ ਵੀ ਜਿੱਤੇਗੀ। ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ ਸੀ ਕਿ ਜੋ ਪਾਰਟੀ ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ ਵੀ ਜਿਹੜਾ akali dal ਉਸ ਨੂੰ ਸਮਰਥਨ ਦੇਵੇਗਾ। ਪਰ ਇਸ ਦਾ ਜਿਹੜਾ ਵੱਡਾ ਜਵਾਬ ਦਿੰਦੇ Ashwani Sharma ਨੇ ਬੀਬਾ ਹਰਸਿਮਰਤ ਕੌਰ ਨੂੰ ਵੱਡਾ ਜਿਹੜਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੌਰ ਦੇ ਬਾਦਲ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ 117 ਸੀਟਾਂ ਉੱਤੇ ਇਕੱਲਿਆਂ ਆਪਣੇ ਦਮ ਉੱਤੇ ਚੋਣ ਲੜਾਂਗੇ, ਚਾਹੇ ਕੋਈ ਵੀ ਪਾਰਟੀ। ਉਹਨਾਂ ਨੇ ਫਿਲਹਾਲ ਸੱਤਾਧਾਰੀ ਪਾਰਟੀ ਉੱਤੇ ਵੀ ਜਿਹੜੇ ਤੰਜਬਾਜ਼ੀ ਕੱਸੀ ਹੈ, ਬਿਆਨਬਾਜ਼ੀ ਕੀਤੀ ਹੈ, ਪਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਨੂੰ ਲੈ ਕੇ ਅਤੇ ਬੀਬਾ ਹਰਸਿਮਰਤ ਕੌਰ ਦੇ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਖਰੀ ਰੂਪਰੇਖਾ ਬਣ ਗਈ ਸੀ, ਤਿਆਰ ਹੋ ਗਈ ਸੀ, ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਭਾਜਪਾ ਨੇ ਵੱਡਾ ਜਵਾਬ ਹੈ ਜਿਹੜਾ ਦੇ ਦਿੱਤਾ ਹੈ। ਦਰਅਸਲ ਉਹਨਾਂ ਨੇ ਕਿਹਾ ਕਿ bjp ਹੈ ਜਿਹੜਾ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਉਸ ਉੱਤੇ ਵੱਡਾ ਜਿਹੜਾ ਅੰਦੋਲਨ ਆਰੰਭ ਕਰਨ ਜਾ ਰਹੀ ਹੈ ਅਤੇ ਜਿਹੜੀਆਂ ਹੁਣ ਪਰਿਸ਼ਦ ਚੋਣਾਂ ਅਤੇ ਵਿਧਾਨ ਸਭਾ ਦੀ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਵੀ ਇੱਕ ਵੱਡੀ ਜਿਹੜੀ ਯੋਜਨਾ ਬੰਦੀ ਹੈ ਪੰਜਾਬ bjp ਵੱਲੋਂ ਆਰੰਭ।